ਬ੍ਰਾਹਮਣ ਦੇ ਨਾਲ ਜੁੜਦੇ ਆ ਜਾਂ ਕਰਦੇ ਆ, ਆਪਾਂ ਬ੍ਰਾਹਮਣ ਨਾਲ ਜੁੜੇ ਰਵਾਂਗੇ, ਆਪਾਂ ਭਗਵਾਨ ਨਾਲ ਜੁੜੇ ਰਵਾਂਗੇ, ਤਾਂ ਉਹਦਾ ਨਤੀਜਾ ਹੋਰ ਹੁੰਦਾ। ਜਿਵੇਂ ਕਿ ਚਤੁਰਭੁਜ ਮਹਾਰਾਜ ਦੀ ਗੱਲ ਸੁਣਾਉਂਦੇ ਹੁੰਦੇ ਆ, ਉਹਨਾਂ ਨੂੰ ਖੋਜੀ ਵੀ ਕਿਹਾ ਗਿਆ। ਤਾਂ ਉਹ ਆਪਦੇ ਗੁਰੂ ਜੀ ਨਾਲ ਜਾ ਰਹੇ ਸੀ। ਤਾਂ ਇੱਕ ਦਿਨ ਰਾਹ 'ਚ ਗੁਰੂ ਜੀ ਉਹਦੇ ਪਿਸ਼ਾਬ ਕਰਨ ਲੱਗੇ ਜਦੋਂ ਲਘੂ ਸ਼ੰਕਾ, ਤਾਂ ਉਹ ਹੱਸ ਪਏ। ਤਾਂ ਉਹ ਸਾਈਡ ਤੇ ਖੜਾ, ਪਾਣੀ ਲਈ ਖੜਾ ਸੀ, ਕਮੰਡਲ ਉਹਦੇ ਹੱਥ 'ਚ। ਉਹ ਕਹਿੰਦਾ, ਯਾਰ ਗੁਰੂ ਹੱਸੇ ਕਾਹਤੋਂ ਪਿਸ਼ਾਬ ਕਰਦੇ ਮੇਰੇ? ਚਲੋ ਉਹ ਕਹਿੰਦਾ ਵੀ ਪੁੱਛਦੇ, ਜਦੋਂ ਗੁਰੂ ਹੱਥ ਧੋਣ ਲੱਗਿਆ ਤੇ ਗੁਰੂ ਫੇਰ ਉਹਦੇ ਮੁਸਕਰਾਈ ਜਾਣ, ਹੱਸੀ ਜਾਣ। ਉਹ ਕਹਿੰਦਾ, ਗੁਰੂ ਜੀ, ਕਹਿੰਦਾ, ਤੁਸੀਂ ਹੱਸ ਕਾਹਤੋਂ ਰਹੇ ਆ? ਤਾਂ ਗੁਰੂ ਜੀ ਕਹਿਣ ਲੱਗੇ ਵੀ ਜੇ ਚੇਲੇ ਨੂੰ ਇਹ ਗੱਲ ਦਾ ਨਹੀਂ ਪਤਾ ਵੀ ਗੁਰੂ ਹੱਸਿਆ ਕਾਹਤੋਂ ਆ, ਤੇ ਫਿਰ ਤੂੰ ਚੇਲਾ ਕਾਹਦਾ ਬਈ?
ਹਾਂ, ਸਹੀ ਗੱਲ ਆ।
ਵੀ ਜਾ ਹੁਣ ਤੂੰ ਸਾਡੇ ਮੱਥੇ ਉਦੋਂ ਹੀ ਲੱਗੀਂ ਜਦੋਂ ਤੈਨੂੰ ਪਤਾ ਲੱਗ ਗਿਆ ਵੀ ਇਹ ਹੱਸੇ ਕਾਹਤੋਂ।
ਜਦੋਂ ਪਤਾ ਲੱਗ ਗਿਆ।
ਤਾਂ ਉਹਨੇ ਬੜਾ ਚੱਕਰ 'ਚ ਪਿਆ, ਉਹਨੇ ਆਖਿਆ, ਯਾਰ ਮੈਂ ਹੁਣ ਕੀ ਪਤਾ ਕਰਾਂ ਗੁਰੂ। ਉਹਨੇ ਬੜੇ ਸਾਧੂਆਂ ਸੰਤਾਂ ਕੋਲੇ ਗਿਆ, ਕੋਈ ਕਿਸੇ ਕੋਲੇ ਜਾਵੇ, ਕਿਤੇ ਕਿਸੇ ਕੋਲੇ ਜਾਵੇ, ਜਾ ਕੇ ਬੇਨਤੀ ਕਰੇ ਵੀ ਜੇ ਮੈਨੂੰ ਇਹਦਾ ਉੱਤਰ ਦੱਸੋ। ਹੁਣ ਕਿਸੇ ਨੂੰ ਕੀ ਪਤਾ ਕਿਉਂ ਹੱਸਿਆ।
ਹਾਂ।
ਅਖੀਰ ਨੂੰ ਜਦੋਂ ਉਹਨੂੰ ਐਂ ਤੁਰਦਾ ਫਿਰਦਾ ਲੰਘ ਗਿਆ ਸਮਾਂ, ਉਹਨੂੰ ਕੋਈ ਪਤਾ ਨਾ ਲੱਗਿਆ। ਉਹਨੇ ਆਖਿਆ ਵੀ ਇਦੂੰ ਤਾਂ ਮਰੇ ਹੀ ਚੰਗਾ ਯਾਰ, ਗੁਰੂ ਨੇ ਕਿਆ ਕਰਤਾ ਮੇਰਾ ਵੀ ਮੱਥੇ ਨਾ ਲੱਗੀ। ਵੀ ਗੁਰੂ ਕੋਲੇ ਨਹੀਂ ਜਾ ਸਕਦਾ, ਕਿਸੇ ਹੋਰ ਨੂੰ ਪਤਾ ਨਹੀਂ ਲੱਗਦਾ ਤੇ ਹੁਣ ਮੈਨੂੰ ਪਤਾ ਨਹੀਂ ਇਹਦਾ। ਤਾਂ ਉਹ ਜੰਗਲਾਂ ਚਲਿਆ ਗਿਆ ਵੀ ਸਰੀਰ ਹੀ ਤਿਆਗਿਆ ਚੰਗਾ, ਭਜਨ ਕਰਦੇ ਆ, ਨਾ ਕੋਈ ਖਾਣਾ ਨਾ ਕੋਈ ਪੀਣਾ। ਜਦੋਂ ਬੈਠਾ ਤੇ ਭਗਵਾਨ ਜਾਂ ਹੁੰਦਾ ਉਹ ਆਪਦੇ ਚੇਲਿਆਂ ਨੂੰ ਮਰਨ ਵੀ ਨਹੀਂ ਦਿੰਦਾ ਹੁੰਦਾ, ਆਪਦੇ ਭਗਤਾਂ ਨੂੰ। ਜਿਵੇਂ ਕਿ ਬਾਣੀ ਵੀ ਕਹਿੰਦੀ ਹੈ ਕਿ ਭਗਵਾਨ ਕੀ ਬੰਧੀ ਭਗਤ ਛੁਡਾਵੈ, ਲੇਕਿਨ ਭਗਤ ਕੀ ਬੰਧੀ ਭਗਵਾਨ ਨਾ ਛੁਡਾਵੈ। ਜੇ ਭਗਤ ਬੰਨ੍ਹ ਦਿੰਦਾ ਫਿਰ ਭਗਵਾਨ ਨਹੀਂ ਛੁਡਾ ਸਕਦਾ। ਤੇ ਪਰ ਜੇ ਭਗਵਾਨ ਦਾ ਬੰਨ੍ਹਿਆ ਹੋਵੇ ਭਗਤ ਛੁਡਾ ਦਿੰਦਾ।
ਹਾਂ।
ਤਾਂ ਉਹਨਾਂ ਨੇ ਕਬੀਰਦਾਸ ਮਹਾਰਾਜ ਨੂੰ ਭੇਜਿਆ ਭਗਵਾਨ ਨੇ ਵੀ ਜਾ ਵੀ ਉਹਦੀ ਗੱਲ ਸੁਣ ਕੇ ਆ, ਬੈਠਾ ਉਹਦਾ ਭੁੱਖਾ ਪਿਆਸਾ। ਤਾਂ ਕਬੀਰਦਾਸ ਜੀ ਮਹਾਰਾਜ ਗਏ ਉਹਦੇ ਕੋਲੇ, ਕਹਿੰਦੇ, ਹਾਂ ਬਈ ਕੀ ਗੱਲ, ਤੂੰ ਐਂ ਬੈਠਾ ਆਪਦਾ ਸਰੀਰ ਤਿਆਗਣ ਲੱਗਿਆ? ਉਹ ਕਹਿੰਦਾ ਜੀ ਗੱਲ ਆਹ ਏ ਵੀ ਮੈਨੂੰ ਮੇਰੇ ਗੁਰੂ ਨੇ ਕੱਢਤਾ, ਹੁਣ ਮੈਨੂੰ ਹਾਸੇ ਦਾ ਕਾਰਨ ਨਹੀਂ ਪਤਾ ਲੱਗਦਾ, ਮੇਰਾ ਗੁਰੂ ਹੱਸੇ ਕਾਸ ਤੋਂ। ਉਹ ਕਹਿੰਦੇ ਬਸ ਐਡੀ ਗੱਲ ਹੀ ਹੈ? ਕਹਿੰਦੇ ਅਸੀਂ ਦੱਸ ਦਿੰਨੇ ਆਂ ਵੀ ਤੇਰਾ ਗੁਰੂ ਕਾਸ ਤੋਂ ਹੱਸਿਆ। ਉਹ ਕਹਿੰਦਾ ਵੀ ਤੇਰੇ ਜਦੋਂ ਗੁਰੂ ਬੈਠਾ ਸੀ, ਉਹ ਲਘੂ ਸ਼ੰਕਾ ਕਰ ਰਹੇ ਸੀ, ਪਿਸ਼ਾਬ ਕਰ ਰਹੇ ਸੀ, ਉਹਨਾਂ ਦੇ ਅੱਗੇ ਇੱਕ ਪਿੱਪਲ ਦਾ ਬੀਜ ਆ ਗਿਆ।
ਅੱਛਾ।
ਤਾਂ ਉਹਨਾਂ ਦੇ ਪਿਸ਼ਾਬ ਦੇ ਨਾਲ ਉਹ ਰੁੜ੍ਹ ਕੇ ਜਾ ਰਿਹਾ ਸੀ। ਤਾਂ ਉਹ ਹੱਸ ਪਏ ਦੇਖ ਕੇ ਵੀ ਦੇਖ, ਜਿੰਨਾ ਚਿਰ ਇਹ ਬ੍ਰਾਹਮਣ ਨਾਲ ਜੁੜਿਆ ਸੀ, ਤਾਂ ਓਨਾ ਟਾਈਮ ਇਹ ਸਹੀ ਸੀ।
ਸਹੀ ਸੀ, ਹਾਂ।
ਤੇ ਬ੍ਰਾਹਮਣ ਨਾਲੋਂ ਟੁੱਟਿਆ ਤੇ ਮਲ ਮੂਤਰ ਦੇ ਵਿੱਚ ਰੁੜ੍ਹ ਰਿਹਾ। ਇਹੀ ਹਾਲ ਕਹਿੰਦਾ ਇਨਸਾਨਾਂ ਦਾ ਇਸੇ ਤਰ੍ਹਾਂ ਹੀ ਹੁੰਦਾ ਵੀ ਜਦੋਂ ਉਹ ਬ੍ਰਾਹਮਣ ਨਾਲੋਂ ਟੁੱਟਦੇ ਆ, ਕੋਈ ਨਸ਼ਿਆਂ 'ਚ ਪੈ ਜਾਂਦਾ, ਕੋਈ ਕਾਹੇ 'ਚ ਪੈ ਜਾਂਦਾ, ਕੋਈ ਕਾਹੇ 'ਚ, ਕੋਈ ਪੁੱਤਰਾਂ ਦੀ ਆ ਜਾਂਦਾ ਵੀ ਪੁੱਤਰ, ਇੱਕ ਹੁੰਦਾ ਪੁੱਤਰ, ਇੱਕ ਹੁੰਦਾ ਸਪੁੱਤਰ, ਇੱਕ ਹੁੰਦਾ ਕਪੁੱਤਰ। ਵੀ ਜਿਹੜਾ ਕਪੁੱਤਰ ਹੁੰਦਾ ਉਹ ਤਾਂ ਤੁਸੀਂ ਇਹ ਸਮਝ ਲਓ ਆਪਣਾ ਵੇਦ ਕਹਿੰਦੇ ਆ ਵੀ ਉਹ ਇੱਕ ਤੁਹਾਡਾ ਦੁਸ਼ਮਣ ਪੈਦਾ ਹੋਇਆ ਵਾ ਤੁਹਾਡੇ ਘਰੇ, ਉਹਨੇ ਤੁਹਾਨੂੰ ਖਰਾਬ ਹੀ ਕਰਨਾ। ਉਹ ਦੁਸ਼ਮਣ ਬਣਿਆ ਸੀ ਤੁਹਾਡੇ ਪਿਛਲੇ ਜਨਮ ਦਾ, ਉਹ ਪੁੱਤਰ ਬਣ ਕੇ ਆ ਗਿਆ। ਦੂਜਾ ਸੁਪੁੱਤਰ। ਪੁੱਤਰ ਹੁੰਦਾ ਉਹ ਵੀ ਗੱਲ ਤੁਹਾਡੀ ਮੰਨੂਗਾ, ਕਰੂਗਾ ਆਪਦੀ ਮਰਜ਼ੀ ਨਾਲ। ਇੱਕ ਹੁੰਦਾ ਸਪੁੱਤਰ, ਸਪੁੱਤਰ ਜਿਹੜਾ ਹੁੰਦਾ ਵੀ ਉਹਨੇ ਤੁਹਾਡੇ ਮੂੰਹ ਚੋਂ ਕੱਢਣ ਨਹੀਂ ਦੇਣੀ ਗੱਲ, ਜਦੋਂ ਉਹਨੇ ਤੁਹਾਡੀ ਪੂਰੀ ਕਰ ਦੇਣੀ। ਉਹ ਪੁੱਤਰ ਸਪੁੱਤਰਾਂ ਦੀ ਇਹ ਨਿਸ਼ਾਨੀ। ਫੇਰ ਉਹ ਉਹਦੇ ਕੋਲੇ ਆਏ ਜਦੋਂ, ਆ ਕੇ ਉਹਨਾਂ ਨੇ ਆਖਿਆ ਉਹਨਾਂ ਨੂੰ ਵੀ ਅਸੀਂ ਭਈ ਆਹ ਉੱਤਰ ਆ ਤੁਹਾਡਾ, ਤਾਂ ਗੁਰੂ ਨੇ ਉਹਨਾਂ ਨਾਂ ਖੋਜੀ ਰੱਖਿਆ। ਉਹ ਰਾਮ, ਉਸ ਤੋਂ ਬਾਅਦ ਰਾਮ ਭਗਤ ਖੋਜੀ ਬਣੇ, ਬੜੀ ਉਹਨਾਂ ਦਾ ਮਹਾਨਤਾ ਬਣੀ ਸਾਧੂਤਾਈ ਦੇ ਵਿੱਚ। ਅੱਜ ਆਪਾਂ ਇੰਨੀ ਕੁ ਗੱਲ ਸੁਣਾਉਣੇ ਆ, ਸਮਝਾਉਣੇ ਆ, ਤਾਂ ਕਿ ਬ੍ਰਹਮ ਨਾਲ ਜੁੜੇ ਰਹੋ, ਭਗਵਾਨ ਨਾਲ ਜੁੜੇ ਰਹੋ, ਗਲਤ ਪਾਸੇ ਨਾ ਪਾਓ ਭਾਈ। ਜ਼ਿੰਦਗੀ ਦੇ ਵਿੱਚ ਕੋਈ ਪਤਾ ਨਹੀਂ ਕਦੋਂ ਕੀ ਹੋ ਜਾਣਾ।
ਸਹੀ ਗੱਲ ਆ ਬਾਬਾ ਜੀ।
ਠੀਕ ਹੈ ਨਾ? ਪਾਣੀ ਦਾ ਬੁਲਬੁਲਾ ਹੈ ਜੀਵਨ। ਤੁਸੀਂ ਇਸ ਕਰਕੇ ਆਪਣਾ ਜੀਵਨ ਦੇ ਵਿੱਚ ਮਸਤ ਰਹੋ, ਭਗਵਾਨ ਦਾ ਨਾਮ ਲਵੋ ਜਿੰਨਾ ਲੈ ਸਕਦੇ ਆ ਵੱਧ ਤੋਂ ਵੱਧ। ਉਹ ਤੋਂ ਬਿਨਾਂ ਕੋਈ ਸਹਾਈ ਨਹੀਂ। ਪ੍ਰਾਰਬਧ ਹੁੰਦੀ ਆ ਆਪਦੇ ਸਰੀਰ ਦੀ, ਕੋਈ ਆਪਾਂ ਕਰਦੇ ਆ ਜੋ ਕੰਮ ਕਰਮ ਕਰਾਂਗੇ ਉਹਦਾ ਫਲ ਮਿਲੂ।
ਹਾਂਜੀ ਹਾਂਜੀ।
ਹੈਂ, ਠੀਕ ਹੈ ਨਾ?
ਧੰਨਵਾਦ ਸਾਰਿਆਂ ਦਾ ਬਾਈ, ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਅੱਗੇ ਵੀ ਤੁਸੀਂ ਸਾਡੀ
ਥੋੜੇ ਟਾਈਮ ਬਾਅਦ ਅਸੀਂ ਕੰਟੈਕਟ ਤੁਹਾਨੂੰ ਇਸ ਤਰ੍ਹਾਂ ਦਾ ਬਹੁਤ ਵਧੀਆ ਵਧੀਆ ਗੱਲਾਂ ਬਾਤਾਂ ਸੁਣਾਇਆ ਕਰਾਂਗੇ। ਸਾਡੇ ਬੱਚੇ ਨੂੰ ਕਾਮਯਾਬ ਕਰੋ ਭਾਈ ਪੂਰਾ ਇਹਨੂੰ। ਚੈਨਲ ਨੂੰ ਸਬਸਕ੍ਰਾਈਬ ਕਰੋ ਸਾਰੇ ਜਾਣੇ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਬਾ ਮੋਤੀਗਰ ਜੀ ਤੁਹਾਡੇ ਤੇ ਅਸ਼ੀਰਵਾਦ ਰੱਖਣਗੇ ਹਮੇਸ਼ਾ। ਹਰ ਹਰ ਮਹਾਦੇਵ।